ਮੈਂ ਸੇ ਮਹਾਰਾਜ ਜੀ ਪਤਾ ਕੀ ਕਹਿੰਦੇ ਕਹਿੰਦੇ ਮੇਰੇ ਸਿੱਖੋ ਮੇਰੇ ਸਿੱਖੋ ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ ਜਦ ਤੱਕ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰਦਾ ਰਹੇਗਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਦਾ ਰਹੇਗਾ ਕੋਈ ਦੁਨੀਆ ਦੀ ਤਾਕਤ ਮੇਰੇ ਸਿੱਖ ਨੂੰ ਗੁਲਾਮ ਨਹੀਂ ਬਣਾ ਸਕਦੀ ਬੋਲੇ ਅਗਾ ਵਾਲਿਓ ਗੁਰੂ ਗ੍ਰੰਥ ਸਾਹਿਬ ਤੇ ਪੂਰਾ ਵਿਸ਼ਵਾਸ ਰੱਖੋ ਭਰੋਸਾ ਰੱਖੋ ਆਦ ਵੀ ਸਤਗੁਰ ਪ੍ਰਤਖ ਧੋਲੀਆਂ ਪੜਦੇ ਨੇ ਇੱਕ ਨਾਮ ਸੁਣਿਆ ਤੁਸੀਂ ਡਾਕਟਰ ਵਾਸੂ ਭਾਰਦਵਾਜ ਭਾਰਦਵਾਜ ਗੋਤਗੁਰ ਮਖੋਨਾ ਦੀ ਇਹ ਬੜੇ ਵੱਡੇ ਵਿਗਿਆਨੀ ਹੋਏ ਨੇ NASA ਅਮਰੀਕਾ ਵਿੱਚ ਕੰਮ ਕਰਦੇ ਸਨ ਗੁਰਮਖੋ ਜਿਹੜੀ ਟੀਮ ਚੰਦਰਮਾ ਤੇ ਪਹੁੰਚੀ ਸੀ ਨਾ ਗੁਰਮੁਖੋ ਉਹ ਟੀਮ ਜੇ ਕੰਮ ਕਰਦੇ ਸਨ ਤੁਸੀਂ ਅੰਦਾਜ਼ਾ ਲਾ ਲਓ ਕਿੱਡੇ ਵੱਡੇ ਵਿਗਿਆਨੀ ਹੋਣਗੇ ਪਾਸੂ ਪਹਾੜ ਦਵਾਜੀ ਕਹਿੰਦੇ ਮੈਂ ਨਾਸਤਿਕ ਸਾਂ ਰੱਬ ਨੂੰ ਮੰਨਦਾ ਨਹੀਂ ਸਾਂ ਇਹਨਾਂ ਆਪ ਦੱਸਿਆ ਗੁਰਮੁਖੋ ਮੈਂ ਇਹ ਕਿੰਨਾ ਸਾਂ ਕਿ ਰੱਬ ਹੈ ਹੀ ਨਹੀਂ ਤੁਹਾਨੂੰ ਪਤਾ ਬਹੁਤੇ ਵਿਗਿਆਨੀ ਰੱਬ ਨੂੰ ਮੰਨਦੇ ਹੀ ਨਹੀਂ ਕਹਿੰਦੇ ਮੈਨੂੰ ਕੈנסਲ ਹੋ ਗਿਆ ਇੱਕ ਕੰਨ ਵਿੱਚੋਂ ਸੁਣਨਾ ਬੰਦ ਹੋ ਗਿਆ। ਤਕਰੀਬਨ 8 ਸਾਲ ਹੋ ਗਏ ਕੰਨ ਤੋਂ ਮੈਨੂੰ ਸੁਣਦਾ ਨਹੀਂ ਸੀ। ਹੁਣ ਕੈਂਸਰ ਇੰਨਾ ਵੱਧ ਗਿਆ ਸਿਰ ਦੇ ਵਿੱਚ ਇੱਕ ਗਿਲਟੀ ਬਣ ਕੇ ਟਿਮਰ। ਤਾਂ ਡਾਕਟਰਾਂ ਜਵਾਬ ਦਿੱਤਾ ਹੱਥ ਕਰੇ ਕਰਦੇ ਡਾਕਟਰਾਂ ਨੇ। ਕਹਿੰਦੇ ਬਾਸੂ ਜੀ ਬਾਸੂ ਭਾਰਦਵਾਜ ਜੀ ਤੁਹਾਡੇ ਕੋਲ ਕੇਵਲ ਤੇ ਕੇਵਲ ਜ਼ਿੰਦਗੀ ਦੇ 10-15 ਦਿਨ ਹੋਰ ਨੇ। ਆਪਣੇ ਪਰਿਵਾਰ ਨੂੰ ਮਿਲਣਾ ਹੈ ਤਾਂ ਮਿਲੋ ਕੋਈ ਤੁਹਾਡਾ ਕੰਮ ਅਧੂਰਾ ਹੈ ਉਹ ਕਰ ਲਓ ਤੁਸੀਂ ਕਹਿੰਦੇ ਸਰੀਰ ਬੜਾ ਬਹੁਤ ਕਮਜ਼ੋਰ ਹੋ ਗਿਆ ਸਿਰ ਦੇ ਵਾਲ ਵੀ ਝੜ ਗਏ ਇੱਥੋਂ ਤੱਕ ਪਰਵਟਿਆਂ ਦੇ ਵਾਲ ਵੀ ਝੜ ਗਏ ਤੁਹਾਨੂੰ ਪਤਾ ਕੈਂਸਰ ਦੇ ਨਾਲ ਵਾਲ ਝੜ ਜਾਂਦੇ ਨੇ ਗੁਜਰਾਤੇ ਰਹਿਣ ਵਾਲੇ ਨੇ ਸੂਰਤ ਇਹਨਾਂ ਦਾ ਘਰ ਹੈ ਘਰ ਵਾਲੀ ਵੀ ਥੋੜੀ ਸ਼ਰਦਾ ਸੀ ਇੱਕ ਸੰਡੂ ਇਹਨਾਂ ਦਾ ਹੁਣ ਘਰ ਵਾਲੀ ਸੰਡੂ ਇਹਨਾਂ ਦਾ ਸਾਲੀ ਆਖ ਲਗੇ ਕੇਵਲ 10 15 ਨੇ ਡਾਕਟਰਾਂ ਨਾਲ ਸਮਝ ਦਿੱਤਾ ਹੈ بڑے ਇਲਾਜ ਕਰਾਏ ਨੇ ਵੱਡੇ ਵੱਡੇ ਡਾਕਟਰਾਂ ਦੇ ਕੋਲ ਗਏ ਸਭ ਨੇ ਹੱਥ ਘੜੇ ਕਰ ਦਿੱਤੇ ਨੇ ਮੈਂ ਅਕਸਰ ਤੁਹਾਨੂੰ ਬੇਨਤੀ ਕਰਦਾ ਹਾਂ ਜਦੋਂ ਹਰ ਪਾਸਿਓਂ ਹੱਥ ਘਰੇ ਹੋ ਜਾਣਾ ਉਦੋਂ ਫਿਰ ਬਾਪੂ ਜੀ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਗਲਗ ਪੱਲਾ ਪਾ ਕੇ ਬੇਨਤੀ ਕਰਿਆ ਕਰੋ ਏ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਫੇ ਗਰੀਬ ਨਿਵਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਅਬ ਹਮ ਚਲੀ ਠਾਕੁਰ ਪਿਹਾਰ ਜਦ ਹਮ ਸਰਨ ਪ੍ਰਭੂ ਕੀ ਆਈ ਰਾਖ ਤਬੂ ਭਾਵੇਂ ਮਾਰ ਲੋਕਣ ਕੀ ਚਤਰਾਈ ਤੁਮਾਤੇ ਬੈਸੰਤਰ ਯਾਰ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਜੋ ਆਵਤ ਸਰਨ ਠਾਕੂ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਬੋਲੋ ਜਨ ਨਾਨਕ ਸਰਨ ਤੁਮਾਰੀ ਹਰ ਦਿਓ ਰੱਖੋ ਲਾਜ ਮੋਦਾਰ ਘਰ ਵਾਲੀ ਵੀ ਆਖਰ ਲੱਗੀ ਗੁਰੂ ਰਾਮ ਦਾਦੇ ਘਰ ਇੱਕ ਵਾਰ ਜਾ ਕੇ ਖੰਡ ਪਰਸਾ ਕਰਵਾ ਲਈਏ ਬੇਨਤੀ ਕੀਤੀ ਕਿ ਇਦਾਂ ਡਾਕਟਰਾਂ ਜਵਾਬ ਦੇ ਦਿੱਤਾ ਹੈ ਕਿ ਇਹਦੇ ਅਜੇ ਸਮਾਂ ਨਹੀਂ ਤੁਹਾਨੂੰ ਪਤਾ 3-3 4-10 ਸਾਲ ਲੱਗ ਜਾਂਦੇ ਨੇ ਗੁਰੂ ਰਾਮ ਦਾਦੇ ਘਰ ਖੰਡ ਪਰਸਾ ਕਰਾਉਣਾ ਹੋਵੇ ਤਾਂ ਪਹਿਲਾਂ ਬੁਕਿੰਗ ਹੁੰਦੀ ਹੈ ਜਦੋਂ ਸਾਰੀਆਂ ਰਿਪੋਰਟਾਂ ਵਿਖਾਈਆਂ ਡਾਕਟਰਾਂ ਜਵਾਬ ਤੱਕ 10-15 ਦਿਨ ਹੋਰ ਨਹੀਂ ਬਸ ਫਿਰ ਉਹ ਸਾਰਾ ਵੇਖਿਆ ਉਹਨੇ ਲਖਦੇ ਹਾਂ ਤੁਹਾਡਾ ਖੰਡ ਪੜ ਸਬ ਹੋ ਸਕਦਾ ਇਦਾਂ ਜਿੱਥੇ ਦੂਰ ਨਿਸ਼ਾਨ ਸਾਹਿਬ ਨੇ ਨਾ ਉੱਥੇ ਇੱਕ ਤਰੀ ਖਾਲੀ ਹੈ ਵਿੱਚ ਦੂਰ ਨਿਸ਼ਾਨ ਸਾਹਿਬ ਕਿਤੇ ਤੁਹਾਨੂੰ ਪਤਾ ਦੋ ਅਖੰਡ ਪੜ ਸਬ ਚਲਦੇ ਨੇ ਉੱਥੇ ਉੱਥੇ ਹੁਣ ਬਾਸੂ ਭਾਰ ਦਵਾ ਜੀ ਨੂੰ ਗੁਜਰਾਤੋਂ ਨਾ ਐਮਬੂਲੈਂਸ ਪਾ ਕੇ ਲਿਆਂਦਾ ਗਿਆ ਤੇ ਅੰਦਰ ਸਟ੍ਰਕਚਰ ਤੇ ਲਿਆਂਦਾ ਗਿਆ ਅੰਦਰ ਅਖੰਡਪੁਰ ਸਾਹਿਬ ਰੰਭੂਏ ਲੱਗੇ ਲੰਮੇ ਬਾਤਾ ਜੀ ਹੱਡੀਆਂ ਕਮਜ਼ੋਰ ਨੇ ਆ ਤੁਦਾ ਸਰੀਰ ਕਮਜ਼ੋਰ ਹੋ ਚੁੱਕਿਆ ਹੈ ਬਾਣੀ ਜਲਦੀ ਪਈ ਹੈ ਸ਼ਾਮ ਨੂੰ 8:30 ਦਾ ਸਮਾਂ ਹੋਇਆ ਸੁਖਮਨੀ ਸਾਹਿਬ ਦੀ ਬਾਣੀ ਚੱਲੀ ਜੀ ਬਾਣੀ ਰੰਮਤਾਈ ਗਉੜੀ ਸੁਖਮਨੀ ਮਹੱਲਾ ਪੰਜਵਾਂ ਸਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦਿ ਗੁਰੇ ਨਮਹਿ ਮੈਂ ਸਤ ਗੁਰੇ ਨਵੇਂ ਸ੍ਰੀ ਗੁਰਦੇਵ ਨਵੇਂ ਅਸ਼ਟਬਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲ ਕਲੇਸ਼ ਤਨ ਮਾਇ ਸਿਮਰੋ ਜਾਇ ਬਸੰਪਰੇ ਕੇ ਨਾਮ ਜਪਤ ਜਦੋਂ ਇਹ ਬਾਣੀ ਦੀ ਰਮਤਾ ਹੋਈ ਨਾ ਜਿਵੇਂ ਵਾਸੂ ਭਾਰਤ ਵਜ ਕਹਿੰਦੇ ਮੈਨੂੰ ਤੁਰੀ એનર્ਜੀ ਮਿਲਨੀ ਸ਼ੁਰੂ ਹੋ ਗਈ ਬਾਣੀ ਦਾ ਪਾਠ ਚੱਲਦਾ ਪਿਆ ਕਹਿੰਦੇ ਕਹਿੰਦੇ ਮੈਂ ਗੁਰੂ ਗ੍ਰੰਥ ਸਾਹਿਬਾ ਦਾ ਵੇਖਦਾ ਪਿਆ ਪਾਠੀ ਸਿੰਘ ਬੜੇ ਪਿਆਰ ਦੇ ਨਾਲ ਅਖੰਡ ਪੜ੍ਹ ਸਾਹਿਬ ਕਰਦਾ ਪਿਆ ਕਹਿੰਦੇ ਇੱਕ ਦੁੱਧਿਆ ਰੰਗ ਦੀ ਲਾਈਟ ਦਿਖਲੀ ਵਿੱਚੋਂ ਤੇ ਮੇਰੇ ਮੱਥੇ ਦੇ ਨਾਲ ਟਕਰਾਈ ਮੇਰੇ ਮੱਥੇ ਨਾਲ ਟਕਰਾਈ ਜਿਵੇਂ ਉਹ ਲਾਈਟ ਮੇਰੇ ਕਾਂਤੀ ਵਿੱਚ ਪ੍ਰਵੇਸ਼ ਕਰ ਗਈ ਤੇ ਕਹਿੰਦੇ ਮੇਰੇ ਕੰਨ ਵਿੱਚੋਂ ਉਸੇ ਵੇਲੇ ਸੁਣਨਾ ਸ਼ੁਰੂ ਹੋ ਗਿਆ ਮੈਨੂੰ ਤਾਂ ਸਰੀਰ ਨੂੰ ਜਿਵੇਂ ਇੱਕ એનર્ਜੀ ਮਿਲ ਗਈ ਨਾ ਸਰੀਰ ਹਰਕਤ ਵਜਾਇਆ ਕਿੰਦੇ ਮੈਂ ਥੋੜਾ ਹੌਸਲਾ ਕੀਤਾ ਤੇ ਮੈਂ ਨਾ ਢੋਲ ਆ ਕੇ ਨਾ ਉੱਠ ਕੇ ਬੈਠ ਗਿਆ ਹੁਣ ਬੈਠ ਗਿਆ ਕਿੰਦੇ ਮੈਨੂੰ ਇਹਨਾਂ ਪਤਾ ਲੱਗ ਗਿਆ ਗੁਰੂ ਰਾਮਦਾਸ ਜੀ ਨੇ ਗੁਰ ਗ੍ਰੰਥ ਸਾਹਿਬ ਨੇ ਕਿਰਪਾ ਕਰ ਦਿੱਤੀ ਹੈ ਸ੍ਰੀ ਚਹਿਲ ਜੁਲ ਸ਼ੁਰੂ ਹੋ ਗਈ ਮੇਰੀ ਘਰ ਵਾਲੀ ਬਠੇਰਾ ਮੈਨੂੰ ਕਵੇ ਕਿ ਲੰਮੇ ਪਿਆਜੋ ਤੁਹਾਡਾ ਸਰੀਰ ਕਮਜ਼ੋਰ ਤੁਹਾਡੀਆਂ ਅੱਡੀਆਂ ਕਮਜ਼ੋਰ ਨੇ ਤੇ ਕਿਤੇ ਇਹਨੂੰ ਮੈਂ ਇਸ਼ਾਰਾ ਕਰਦਾ ਚੁੱਪ ਕਰ ਦੂੰ ਮੈਨੂੰ ਬੜਾ ਰਸ ਆ ਰਿਹਾ ਸੁਖਮਨੀ ਸਾਹਿਬ ਬਾਣੀ ਦੀ ਸਮਾਪਤੀ ਹੋਈ ਬਾਣੀ ਆਤਮਾਤ ਤੋਂ ਮੱਦ ਮੱਦ ਤੋਂ ਸੰਪੂਰਨ ਭੋਗ ਪਏ ਜਿਸ ਦਿਨ ਅਰਦਾਸ ਹੋ ਰਹੀ ਹੈ ਕਹਿੰਦੇ ਉਹ ਸਰੀਰ ਜਿਹਨੂੰ ਸਟਰਕਚਰ ਤੇ ਪਾ ਕੇ ਲੈਂਦਾ ਸੀ ਕਹਿੰਦੇ ਮੈਂ ਆਪਣੀ ਲੱਤਾਂ ਤੇ ਖੜਾ ਹੋ ਕੇ ਤਾਂ ਪੂਰੀ ਅਰਦਾਸ ਸੁਣੀ ਕਹਿੰਦੇ ਪਤਾ ਲੱਗ ਗਿਆ ਗੁਰੂ ਆਮਦਾ ਜੀ ਨੇ ਕਿਰਪਾ ਕਰਨੀ ਸ਼ੁਰੂ ਕਰ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਤੀ ਘਰ ਵਾਲੇ ਵੀ ਹੈਰਾਨ ਰਿਸ਼ਤੇਦਾਰ ਵੀ ਹੈਰਾਨ ਕਿੰਦੇ ਤਕਰੀਬਨ 7 ਦਿਨ ਗੁਰੂ ਰਾਮਦਾਸ ਦੇ ਘਰ ਫਿਰ ਮੈਂ ਸੇਵਾ ਕੀਤੀ ਕੀਰਤਨ ਸੁਣਿਆ ਉੱਥੇ ਇਸ਼ਨਾਨ ਵੀ ਕਰਦਾ ਰਿਹਾ ਕਹਿੰਦੇ ਗੁਜਰਾਤ ਤੋਂ ਮੈਂ ਐਮੂਲੇ ਸੁਚ ਆਇਆ ਸਾਂ ਮੈਨੂੰ ਅਦਵਾਸ ਦੇ ਅੰਦਰ ਸਟਾਕ ਤੇ ਲੰਮੇ ਪਾ ਕੇ ਲਿਆਂਦਾ ਗਿਆ ਸੀ ਕਿਤੇ ਐਸੀ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕੀਤੀ ਐਸੀ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਕਹਿੰਦੇ ਆਪਣੇ ਪੈਰਾਂ ਦੇ ਚੱਲ ਕੇ ਮੈਂ ਸਟੇਸ਼ਨ ਤੇ ਗਿਆ ਤੇ ਬੜੇ ਆਰਾਮ ਦੇ ਨਾਲ ਟ੍ਰੇਨ 'ਚ ਬੈ ਕੇ ਵਾਪਸ ਗੁਜਰਾਤ ਗਿਆ ਬੋਲੇ ਸੋ ਕਹਿੰਦੀ ਆਖੋ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਫਿਰ ਮਸਕੀਨ ਜੀ ਨਾਲ ਮੇਲ ਹੋਇਆ ਕਈ ਸਟੇਜਾਂ ਦੇ ਇਹਨਾਂ ਨੇ ਆਪਣੀ ਹੱਡ ਬੀਤੀ ਸੁਣਾਈ ਗੁਰਮੁਖੋ ਅੱਜ ਵੀ YouTube ਤੇ ਕੱਢ ਲਿਖ ਲਿਓ ਬਾਸੂ ਭਾਰ ਦਵਾਜ ਇਹਨਾਂ ਆਪ ਦੱਸਿਆ ਸਾਰਾ ਜ਼ਿਕਰ ਗੁਰਮੁਖੇ ਵਾਲਾ ਤੇ ਫਿਰ ਸ਼ੁਕਰਾਨੇ ਦਾ ਅਖੰਡ ਪੜ ਸਾਹਿਬ ਆਪਣੇ ਘਰ ਕਰਵਾਇਆ ਤੇ ਮਸਕੀਨ ਜੀ ਨੇ ਵੀ ਯਾਨੀ ਸਤਸੰ ਮਸਕੀਨ ਜੀ ਨੇ ਵੀ ਉਹਨਾਂ ਨੇ ਹਾਜ਼ਰੀ ਭਰੀ ਤਿੰਨ ਦਿਨ ਇਹਨਾਂ ਦੇ ਘਰ ਵੇਖੋ ਗੁਰੂ ਗ੍ਰੰਥ ਸਾਹਿਬ ਕਿਵੇਂ ਕਿਰਪਾ ਕਰਦੇ ਨੇ